ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਅੱਜ ਫਿਰ ਇੱਕ ਵੀਡੀਓ ਇਨਫੋਰਮੇਸ਼ਨ ਤੇ ਬਣਾਉਣ ਜਾ ਰਹੇ ਹਾਂ। ਬਾਕੀ ਤੁਹਾਨੂੰ ਪਤਾ ਹੀ ਆ, ਆਪਣੇ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਲੌਗ ਚੱਲੀ ਜਾਂਦੇ ਆ। ਪਾਰਟ ਇੱਕ, ਪਾਰਟ ਨੰਬਰ ਦੋ, ਸਾਰੇ ਆਪਣੇ ਪਾਰਟ ਦੇਖਣ ਨੂੰ ਮਿਲਣਗੇ। ਕੱਲ੍ਹ ਨੂੰ ਆਪਣਾ ਪਾਰਟ ਇਹਦਾ ਪਾਰਟ ਨੰਬਰ ਦੋ ਆਊਗਾ। ਪਹਿਲਾਂ ਤੁਸੀਂ ਪਾਰਟ ਨੰਬਰ ਇੱਕ ਵੇਖਿਆ ਨਿਊ ਹਾਲੈਂਡ ਦਾ। ਕੁਝ ਪਾਰਟਸ ਨਾ ਹੋਣ ਕਾਰਨ ਕਰਕੇ ਫਿਰ ਅੱਜ ਵਲੌਗ ਆਪਾਂ ਨੂੰ ਇਨਫੋਰਮੇਸ਼ਨ ਦਾ ਪਾਉਣਾ ਪਿਆ, ਨਹੀਂ ਤਾਂ ਫਿਰ ਆਪਾਂ ਪਾਰਟ ਆਪਣੇ ਚੱਲੀ ਜਾਂਦੇ ਸੀ, ਜਿਹਦੇ ਕਾਰਨ ਕਰਕੇ ਫਿਰ ਆਪਣਾ ਕੰਮ ਦਾ ਰੋਕ ਦਿੱਤਾ ਗਿਆ। ਕੱਲ੍ਹ ਨੂੰ ਪਾਰਟ ਆਊਗਾ ਪਾਰਟ ਨੰਬਰ ਦੋ, ਕੱਲ੍ਹ ਨੂੰ ਜ਼ਰੂਰ ਦੇਖਿਓ ਉਹਦਾ ਪਾਰਟ ਨੰਬਰ ਕੱਲ੍ਹ ਨੂੰ ਦੋ ਦੇਖਣ ਨੂੰ ਮਿਲੂਗਾ ਤੁਹਾਨੂੰ ਨਿਊ ਹਾਲੈਂਡ ਛੱਤੀ ਤੀਹ ਦਾ। ਉਹਦੇ ਵਿੱਚ ਦਿਖਾਵਾਂਗੇ ਤੁਹਾਨੂੰ ਕਿਹੜਾ ਆਪਾਂ ਕਰਾਊਨ ਪਿਨੀਅਨ ਯੂਜ਼ ਕੀਤਾ, ਕਿਹੜੀਆਂ ਗਰਾਰੀਆਂ ਯੂਜ਼ ਕੀਤੀਆਂ ਤੇ ਕਿਵੇਂ ਫਿੱਟ ਕੀਤਾ। ਠੀਕ ਆ ਜੀ, ਸਾਰਾ ਤੁਹਾਨੂੰ ਵਿਖਾਵਾਂਗੇ ਵਲੌਗ ਦੇ ਵਿੱਚ। ਲਓ ਜੀ, ਅੱਜ ਵੀਡੀਓ 'ਚ ਗੱਲਬਾਤ ਕਰਦੇ ਹਾਂ ਆਪਾਂ ਕੇਮ ਸ਼ਾਫਟ ਬਾਰੇ। ਕਿਹੜੇ ਟਰੈਕਟਰ ਦੀ ਕੇਮ ਸ਼ਾਫਟ ਆ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਮੈਂ ਦੱਸ ਵੀ ਦਿੰਨਾ ਫੋਰ ਟਰੈਕਟਰ ਦੀ ਕੇਮ ਸ਼ਾਫਟ ਬਾਰੇ, ਕਿਉਂਕਿ ਛੱਤੀ ਸੌ ਟਰੈਕਟਰ ਦੇ ਵਿੱਚ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤੁਹਾਡੇ ਪਿਸਟਨ ਦੇ ਉੱਪਰ ਵਾਲ ਟੱਚ ਕਰਨ ਦੀ। ਠੀਕ ਆ ਜੀ, ਕਿਉਂ ਹੁੰਦੇ ਆ, ਕੀ ਇਹਦੇ ਪਿੱਛੇ ਰੀਜ਼ਨ ਹੁੰਦਾ, ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਦੱਸੂਗਾ ਤੇ ਦੱਸਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਆਪਾਂ ਜਿਹੜੀ ਇਹ ਵੀਡੀਓ ਬਣਾਈ ਆ ਕਿਸੇ ਨੂੰ ਸਿਖਾਉਣ ਦੀ ਖਾਤਰ ਨਹੀਂ ਬਣਾਈ, ਸਿਰਫ ਜਿਹੜੀ ਆਪਣੇ ਨਾਲ ਹੱਡ ਬੀਤਦੀ ਆ, ਹੱਡ ਬੀਤਦੀ ਆ ਸਾਰੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਆ। ਜਿਹੜੀ ਸਾਡੇ ਨਾਲ ਬੀਤਦੀ ਆ ਉਹ ਤੁਹਾਡੇ ਲਈ ਤੁਹਾਡੇ ਤੱਕ ਸ਼ੇਅਰ ਕਰਨ ਦੀ ਕੋਸ਼ਿਸ਼ ਕਰ, ਕਿਉਂਕਿ ਸੱਜਣੋ ਕਈ ਤਾਂ ਆਪਣੇ ਮਕੈਨਿਕ ਵੀਰ ਹੋਣ ਜਾਂ ਚਾਹੇ ਕਿਸਾਨ ਵੀਰ ਹੋਣ, ਆਪਣੇ ਆਪਣੀਆਂ ਗੱਲਾਂ ਤੇ ਵਿਸ਼ਵਾਸ ਕਰ ਲੈਂਦੇ ਨੇ, ਪਰ ਲੇਕਿਨ ਜਿਹੜੇ ਜ਼ਿਆਦਾ ਸਿਆਣੇ ਹੁੰਦੇ ਨੇ, ਜਿਹੜੇ ਕਹਿੰਦੇ ਆਪਦੇ ਆਪ ਵਿੱਚ ਜ਼ਿਆਦਾ ਨੌਲੇਜ ਰੱਖਦੇ ਆ, ਉਹ ਫਿਰ ਤੁਹਾਨੂੰ ਪਤਾ ਯਕੀਨ ਕਿਸੇ ਆਮ ਬੰਦੇ ਤੇ ਨਹੀਂ ਕਰਦਾ ਕੋਈ। ਠੀਕ ਆ ਜੀ, ਕਿਉਂਕਿ ਸੱਜਣੋ ਜਦੋਂ ਕੋਈ ਵੀ ਤੁਹਾਡੇ ਨਾਲ ਕੰਮ ਦੇ ਵਿੱਚ ਨੁਕਸਾਨ ਹੁੰਦਾ ਜਾਂ ਤੁਹਾਡੇ ਨਾਲ ਕੋਈ ਪ੍ਰੋਬਲਮ ਆਉਂਦੀ ਜਾਂ ਕੋਈ ਨੁਕਸ ਆਉਂਦਾ ਕਿਸੇ ਵੀ ਪਾਰਟ ਦੇ ਵਿੱਚ ਜਾਂ ਇੰਜਨ ਫਿਟਿੰਗ ਵੇਲੇ ਜਾਂ ਕੋਈ ਚੱਲਣ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਫੇਰ ਹੀ ਤੁਹਾਨੂੰ ਉਹ ਕੁਝ ਨਾ ਕੁਝ ਸਿਖਾ ਕੇ ਜਾਂਦੀ ਆ। ਕਹਿਣ ਦਾ ਮਤਲਬ ਜਿਹੜੀ ਗਲਤੀ ਆ ਉਹ ਤੁਹਾਨੂੰ ਕੁਝ ਨਾ ਕੁਝ ਸਿਖਾ ਕੇ ਜਾਂਦੀ ਆ, ਫੇਰ ਜਾ ਕੇ ਤੁਸੀਂ ਅੱਗੇ ਆ ਕੇ ਉਸ ਗਲਤੀ ਨੂੰ ਸੁਧਾਰਦੇ ਆ। ਇਸੇ ਤਰ੍ਹਾਂ ਹੀ ਅੱਜ ਗੱਲਬਾਤ ਕਰਦੇ ਆਪਾਂ ਫੋਰ ਟਰੈਕਟਰ ਦੀ ਕੇਮ ਸ਼ਾਫਟ ਬਾਰੇ, ਕਿਉਂਕਿ ਮਿੱਤਰੋ ਅੱਜ ਕੱਲ ਜਦੋਂ ਤੁਸੀਂ ਫੋਰ ਟਰੈਕਟਰ ਦਾ ਕਈ ਵਾਰੀ ਇੰਜਨ ਓਵਰਹਾਲ ਕਰਦੇ ਹੋ ਤੇ ਆਪਾਂ ਚੱਕ ਕੇ ਕੇਮ ਸ਼ਾਫਟ ਨੂੰ ਨਵੀਂ ਪਾ ਦਿੰਨੇ ਆ, ਕਿਉਂਕਿ ਉਹਦੇ ਸਾਈਜ਼ ਵਗੈਰਾ ਲੈਸ ਹੋਏ ਹੁੰਦੇ ਆ, ਤਾਂ ਕਰਕੇ। ਕਹਿਣ ਦਾ ਮਤਲਬ ਸੱਜਣੋ ਜਿਹੜੇ ਪਹਿਲਾਂ ਵਾਲੇ ਫੋਰ ਟਰੈਕਟਰ ਸੀਗੇ ਉਹਨਾਂ ਦਾ ਪਾਰਟ ਨੰਬਰ ਹੀ ਅਸਲ ਦੇ ਵਿੱਚ ਕਿਸੇ ਕੋਲੇ ਹੈ ਨਹੀਂ ਕੇਮ ਸ਼ਾਫਟ ਦਾ ਵੀ ਜਿਹੜੀ ਉਹ ਮਾਡਲ ਦੇ ਵਿੱਚ ਆਉਂਦੀ ਸੀਗੀ। ਕਿਉਂਕਿ ਅੱਜ ਕੱਲ ਤੁਹਾਨੂੰ ਪਤਾਗਾ ਸਾਰੇ ਕਹੀ ਜਾਂਦੇ ਵੀ ਕੇਮ ਸ਼ਾਫਟ ਦੇ ਵਿੱਚ ਕੋਈ ਫਰਕ ਨਹੀਂ ਆਇਆ, ਵੇਖਣ ਨੂੰ ਸੇਮ ਆ, ਡਿਜ਼ਾਈਨ ਸੇਮ ਆ, ਸਾਰਾ ਕੁਝ ਸੇਮ ਆ। ਪਰ ਲੇਕਿਨ ਸੱਜਣੋ ਜਿਹੜੀ ਕੇਮ ਸ਼ਾਫਟ ਫੋਰ ਟਰੈਕਟਰ ਦੀ ਆਉਂਦੀ ਆ ਉਹਦੇ ਵਿੱਚ ਦਿਨ ਰਾਤ ਦਾ ਫਰਕ ਆ ਗਿਆ।
ਜਿਹਨੇ ਮੰਨਣਾ ਮੰਨ ਸਕਦਾ, ਜਿਹਨੇ ਨਹੀਂ ਮੰਨਣਾ ਨਾ ਮੰਨੇ, ਆਪਾਂ ਨੂੰ ਕੋਈ ਉਹੋ ਜਿਹੀ ਦਿੱਕਤ ਨਹੀਂ। ਪਰ ਲੇਕਿਨ ਸਾਨੂੰ ਜਿੱਥੋਂ ਤੱਕ ਪਤਾ ਲੱਗਿਆ ਕਿੱਥੇ ਫਰਕ ਆ, ਕੀ ਫਰਕ ਆ, ਵੀ ਕੇਮ ਸ਼ਾਫਟ 'ਚ ਫਰਕ ਆ ਜਾਂ ਹੋਰ ਪ੍ਰੋਬਲਮ ਆ, ਪਰ ਲੇਕਿਨ ਜਿੱਥੋਂ ਤੱਕ ਅਸੀਂ ਅਨੁਮਾਨ ਲਾਉਂਦੇ ਆ ਵੀ ਇਹਦੀ ਕੇਮ ਸ਼ਾਫਟ ਦੇ ਵਿੱਚ ਫਰਕ ਜ਼ਿਆਦਾ ਰਹਿੰਦਾ ਹੈਗਾ। ਇੱਕ ਹੋਰ ਕਈ ਵਾਰੀ ਕੇਮ ਸ਼ਾਫਟ ਵੀ ਆਪਣੀ ਪੁਰਾਣੀ ਹੁੰਦੀ ਹੈ, ਫਿਰ ਵੀ ਤੁਹਾਡਾ ਵਾਲ ਟੱਚ ਕਰਦਾ, ਉਹ ਵੀ ਤੁਹਾਨੂੰ ਪ੍ਰੋਬਲਮ ਦੱਸ ਕੇ ਜਾਊਂਗਾ ਸਾਰੀ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਦੱਸਦਿਆਂ ਤੁਹਾਨੂੰ, ਜਦੋਂ ਤੁਸੀਂ Ford tractor ਦਾ ਇੰਜਨ ਓਵਰਹਾਲ ਕਰੋ, ਪਹਿਲੀ ਗੱਲ ਤਾਂ ਕੇਮ ਸ਼ਾਫਟ ਆਪਣੀ ਜਿਹੜੀ ਟਰੈਕਟਰ ਦੇ ਵਿੱਚੋਂ ਨਿਕਲੀ ਆ ਉਹੀ ਯੂਜ਼ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਚਲੋ ਕਈ ਵਾਰੀ ਜ਼ਿਆਦਾ ਡੈਮੇਜ ਹੋ ਜਾਂਦੀ ਹੈ, ਜ਼ਿਆਦਾ ਸਾਈਜ਼ਲੈਸ ਹੋ ਜਾਂਦਾ, ਜ਼ਿਆਦਾ ਟੋਆਂ ਵਾਲਾ ਟੋਆਂ ਵਾਲਾ ਜਿਹੜਾ ਆਪਣਾ ਪਾਰਟ ਹੁੰਦਾ ਗਾ, ਟੋਆਂ ਵਾਲਾ ਜਿਹੜੀ ਸੀਟ ਹੁੰਦੀ ਹੈ, ਕਈ ਵਾਰੀ ਉਹ ਜ਼ਿਆਦਾ ਦਬੀ ਹੁੰਦੀ ਹੈ ਜਾਂ ਜ਼ਿਆਦਾ ਦਾਗੀ ਹੁੰਦੀ ਹੈ, ਫਿਰ ਤਾਂ ਆਪਾਂ ਨੂੰ ਉਸ ਟਰੈਕਟਰ ਨੂੰ ਬਦਲਣ ਦੀ ਜ਼ਰੂਰਤ ਪੈਂਦੀ ਹੈ। ਉਦੋਂ ਬਦਲਣ ਵੇਲੇ ਤੁਸੀਂ ਪੁਰਾਣੀ ਲੱਭ ਲੱਭ ਕੇ ਪਾਉਣ ਦੀ ਕੋਸ਼ਿਸ਼ ਕਰਿਆ ਕਰੋ, ਉਹਨੂੰ ਨਵੀਂ ਪਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਾਰਨ ਕੀ ਆ, ਜਦੋਂ ਟਰੈਕਟਰ ਦੀ ਆਪਾਂ ਨਵੇਂ ਟਰੈਕਟਰ ਜਿਹੜੇ ਆ ਗਏ ਨੇ ਹੁਣ, ਉਹਨਾਂ ਦੀ ਤੁਹਾਨੂੰ ਪਤਾ ਸਟਾਕ ਵੀ ਵਧਾਤੀ ਕੰਪਨੀ ਨੇ, ਫਾਰਮ ਪੈਂਹਠ, ਸੱਤਰ, ਸੱਠ ਦੀ ਸਾਰਿਆਂ ਦੀ ਸਟਾਕ ਕੰਪਨੀ ਨੇ ਆਲਰੇਡੀ ਵਧਾਤੀ ਆ, ਜਿਹਦੇ ਕਾਰਨ ਕਰਕੇ ਫਿਰ ਕੇਮ ਦੇ ਵਿੱਚ ਜਿਹੜੇ ਵਾਲਾਂ ਨੂੰ ਖੁੱਲਣਾ, ਇਨਟੇਕ ਮੈਨੀਫੋਲਡ ਵਾਲੇ ਵਾਲ ਨੇ ਖੁੱਲਣਾ, ਐਗਜ਼ਾਸਟ ਵਾਲੇ ਮੈਨੀਫੋਲਡ ਵਾਲੇ ਵਾਲ ਨੇ ਖੁੱਲਣਾ, ਉਹਨਾਂ ਦਾ ਫਿਰ ਟਾਈਮ ਵੀ ਕੰਪਨੀ ਨੂੰ ਵਧਾਉਣਾ ਪਊਗਾ ਨਾ, ਜਿਵੇਂ ਸਟਾਕ ਵੱਧ ਗਈ। ਇਸੇ ਕਾਰਨ ਉਹਨਾਂ ਕੰਪਨੀ ਨੇ ਫਿਰ ਉਹਦਾ ਫਰਕ ਪਾਤਾ ਟੋਆਂ ਦੇ ਵਿੱਚ ਆਪਸ ਵਿੱਚ। ਤਾਂ ਹੀ ਜਦੋਂ ਤੁਸੀਂ ਉਹਨੂੰ Ford tractor ਦੇ ਵਿੱਚ ਯੂਜ਼ ਕਰਦੇ ਹੋ, ਜਾਂ ਤਾਂ ਟਰੈਕਟਰ ਸਮੋਕ ਕਰਦਾ ਜਾਂ ਉਹਦੇ ਵਿੱਚ ਟਕ ਟਕ ਦੀ ਨੋਇਸ ਦੀ ਆਵਾਜ਼ ਆਉਂਦੀ ਆ, ਸਾਫ਼ ਆਵਾਜ਼ ਆਵਾਜ਼ ਨਹੀਂ ਬਣਦੀ ਟਰੈਕਟਰ ਦੀ। ਉਹ ਇਹੀ ਰੀਜ਼ਨ ਹੁੰਦਾ ਸੱਜਣੋ ਜਦੋਂ ਤੁਸੀਂ ਨਵੀਂ ਕੇਮ Ford tractor ਦੇ ਵਿੱਚ ਯੂਜ਼ ਕਰਦੇ ਹੋ। ਹਾਂ, ਜੇ ਤੁਸੀਂ ਨਵੀਂ ਕੇਮ ਵੀ ਪਾਉਣੀ ਆ, ਉਹਦਾ ਵੀ ਹੱਲ ਹੈਗਾ ਆਪਣੇ ਕੋਲੇ, ਕੋਈ ਐ ਨਹੀਂ ਵੀ ਆਪਾਂ ਜੇ ਤੁਹਾਨੂੰ ਪੁਰਾਣੀ ਨਹੀਂ ਮਿਲਦੀ ਉਹਦਾ ਵੀ ਹੱਲ ਕਰ ਸਕਦੇ ਆ। ਉਹ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ ਹੋਰ ਦੱਸੂਗਾ ਕਿਵੇਂ ਹੱਲ ਕਰਾਂਗੇ। ਬਾਕੀ ਜਿਹੜਾ ਸਾਡੇ ਕੋਲ ਟਰੈਕਟਰ ਇੱਕ Ford ਆਇਆਗਾ, ਇਹਦੇ ਵਿੱਚ ਆਪਾਂ ਹੱਲ ਕਰਾਂਗੇ ਉਹੀ ਵੀ ਉਹ ਕਿੱਥੇ ਫਰਕ ਆ, ਉਹ ਫਰਕ ਨੂੰ ਕੱਢਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ। ਬਾਕੀ ਹੋਰ ਦੱਸਦਾ, ਜਦੋਂ ਤੁਸੀਂ ਕੇਮ ਸ਼ਾਫਟ ਦੇ ਤੁਹਾਨੂੰ ਨੇੜੇ ਮੇਰੇ ਕੋਲ ਕੇਮ ਸ਼ਾਫਟ ਪਈ ਆ Ford tractor ਦੀ, ਇਹ ਕੇਮ ਸ਼ਾਫਟ ਆਲਰੇਡੀ ਪੁਰਾਣੀ ਹੈਗੀ ਜਿਹੜੀ ਇਸ ਟਰੈਕਟਰ ਦੇ ਵਿੱਚ ਨਿਕਲੀ ਆ, ਪਰ ਲੇਕਿਨ ਹੋਇਆ ਕੀ, ਫਿਰ ਵੀ ਇਸ ਟਰੈਕਟਰ ਦੇ ਵਾਲ ਆ ਜਿਹੜੇ ਟੱਚ ਕਰਦੇ ਆ। ਕਿੱਥੇ ਫਰਕ ਆ? ਉਹ ਇਹਦੇ ਗਰਾਰੀ ਦੇ ਵਿੱਚ ਫਰਕ ਆ, ਕਿਉਂਕਿ ਜਦੋਂ ਵੀ ਕਿਸੇ ਨੇ ਇੰਜਨ ਇਸ ਟਰੈਕਟਰ ਦਾ ਓਵਰਹਾਲ ਕੀਤਾ, ਕੇਮ ਸ਼ਾਫਟ ਪੁਰਾਣੀ ਰਹਿਣ ਦਿੱਤੀ ਤੇ ਜਿਹੜਾ ਗੇਅਰ ਸੀਗਾ ਇਹ ਆਪਾਂ ਨਵਾਂ ਯੂਜ਼ ਕੀਤਾ ਉਹਨਾਂ ਨੇ। ਨਵੇਂ ਗੇਅਰ ਦੇ ਵਿੱਚ ਵੀ ਕੰਪਨੀ ਵੱਲੋਂ ਫਰਕ ਆਇਆ। ਫਰਕ ਕਿੱਥੇ ਆ? ਕਾਟਰ ਦੇ ਵਿੱਚ। ਕੋਈ ਕਹਿ ਦੂਗਾ ਇੱਕ ਦੰਦੇ ਦਾ ਫਰਕ ਆ, ਇੱਕ ਦੰਦੇ ਦਾ ਫਰਕ ਤਾਂ ਨਹੀਂ ਪੈ ਸਕਦਾ। ਇਹਦੇ ਵਿੱਚ ਫਰਕ ਆ ਸਿਰਫ, ਜੇ ਮੰਨ ਲਓ ਸੌ ਪਰਸੈਂਟ ਦੰਦੇ ਦਾ ਫਰਕ ਆ ਤਾਂ ਉਹਦੇ ਵਿੱਚ ਪੰਦਰਾਂ ਕੁ ਪਰਸੈਂਟ ਕਾਟਰ ਦਾ ਫਰਕ ਪੈ ਜਾਂਦਾ ਗਾਂਹ ਪਛਾਂਹ ਦਾ। ਠੀਕ ਆ ਜੀ। ਉਹ ਕਿਉਂ ਪਾਉਂਦੀ ਹੈ ਕੰਪਨੀ, ਉਹ ਵੀ ਤੁਹਾਨੂੰ ਦੱਸਦਾ। ਜਦੋਂ ਸਟ੍ਰੋਕ ਟਰੈਕਟਰ ਦੀ ਲੰਬੀ ਹੋ ਜੇ, ਤੁਹਾਨੂੰ ਪਤਾ ਜਦੋਂ ਹੁਣ ਮੰਨ ਲਓ ਸਪੋਜ਼ ਕਰੋ ਇਹੀ ਕੇਮ ਆ, ਇਹਨੂੰ ਲੌਂਗ ਸਟ੍ਰੋਕ ਦੇ ਵਿੱਚ ਪਾਉਣਾ ਹੋਵੇ, ਲੰਬੀ ਸਟ੍ਰੋਕ ਵਾਲੇ ਟਰੈਕਟਰ ਦੇ ਵਿੱਚ ਪਾਉਣਾ ਹੋਵੇ, ਜਿਹੜੇ ਵਾਲ ਆ ਉਹ ਤਾਂ ਖੁੱਲਣ ਦਾ ਸਮਾਂ ਤਾਂ ਕੰਪਨੀ ਨੇ ਉੱਥੇ ਹੀ ਦਿੱਤਾ ਨਾ। ਕਹਿਣ ਦਾ ਮਤਲਬ ਮੰਨ ਲਓ ਆ ਵਾਲ ਖੁੱਲਣ ਦੀ ਜਗ੍ਹਾ ਤਾਂ ਉੱਥੇ ਹੀ ਆ, ਉਹਨੇ ਜਗ੍ਹਾ ਤੇ ਖੁੱਲਣਾ ਜਿੱਥੇ ਸਟ੍ਰੋਕ ਨੇ ਪਿਸਟਨ ਨੇ ਟੌਪ ਤੇ ਆਉਣਾ। ਪਰ ਲੇਕਿਨ ਜਦੋਂ ਇਹਨੇ ਵਾਲ ਖੁੱਲਣਾ ਉਦੋਂ ਤਾਂ ਪਿਸਟਨ ਕੰਪਨੀ ਜਿਹੜਾ ਲੌਂਗ ਸਟ੍ਰੋਕ ਵਾਲਾ ਉਦੋਂ ਤਾਂ ਉਹ ਥੱਲੇ ਹੀ ਹੁੰਦਾਗਾ। ਪੈ ਗਿਆ ਨਾ ਫਰਕ ਉੱਥੇ। ਉੱਥੇ ਫਿਰ ਕੰਪਨੀ ਕਾਟਰ ਦੇ ਵਿੱਚੋਂ ਫਰਕ ਕੱਢਦੀ ਹੈਗੀ, ਕਾਟਰ ਦੇ ਵਿੱਚ ਫਰਕ ਕੱਢਦੇ ਜਾਂ ਆਟੋਆਂ ਦੇ ਵਿੱਚ ਫਰਕ ਕੱਢਦੀ ਹੈ। ਫਿਰ ਜਾ ਕੇ ਤੁਹਾਡਾ ਜਦੋਂ ਤੁਸੀਂ ਇਸ ਕੇਮ ਨੂੰ ਦੂਜੇ ਛੋਟੀ ਸਟ੍ਰੋਕ ਵਾਲੇ ਵਿੱਚ ਪਾ ਦਿੰਦੇ ਆ, ਫਿਰ ਤੁਹਾਡੇ ਵਾਲ ਟੱਚ ਕਰਦੇ ਆ। ਤੁਸੀਂ ਵੇਖਿਆ ਹੋਣਾ ਜ਼ਿਆਦਾਤਰ ਐਗਜ਼ਾਸਟ ਵਾਲਾ ਵਾਲ ਟੱਚ ਕਰਦਾਗਾ ਫੋਰ ਟਰੈਕਟਰ ਦੇ। ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਐਗਜ਼ਾਸਟ ਵਾਲਾ ਵਾਲ ਟੱਚ ਕਰਦਾ। ਕਹਿਣ ਦਾ ਮਤਲਬ ਐਗਜ਼ਾਸਟ ਵਾਲੇ ਵਾਲ ਨੇ ਜਦੋਂ ਪਿਸਟਨ ਦੂਜਾ ਤੁਹਾਡਾ ਐਗਜ਼ਾਸਟ ਨੂੰ ਪੂਰਾ ਕੱਢ ਕੇ ਟਾਪ ਤੇ ਪਹੁੰਚਦਾਗਾ, ਉਦੋਂ ਤੁਹਾਡਾ ਇਨਟੇਕ ਵਾਲ ਨੇ ਖੁੱਲਣਾ ਹੁੰਦਾਗਾ। ਇਨਟੇਕ ਨੇ ਵਾਲ ਉਦੋਂ ਖੁੱਲਦਾ ਹੀ ਨਹੀਂਗਾ, ਐਗਜ਼ਾਸਟ ਵਾਲਾ ਖੁੱਲ੍ਹਿਆ ਰਹਿੰਦਾ, ਕਿਉਂਕਿ ਇਹਦਾ ਮਤਲਬ ਜਿਹੜਾ ਐਗਜ਼ਾਸਟ ਵਾਲਾ ਵਾਲ ਆ ਉਹ ਲੇਟ ਬੰਦ ਹੁੰਦਾਗਾ। ਪਿਸਟਨ ਤਾਂ ਉਦੋਂ ਟਾਪ ਤੇ ਪਹੁੰਚ ਚੁੱਕਿਆ ਹੁੰਦਾ, ਉਦੋਂ ਤੁਹਾਡਾ ਵਾਲ ਖੁੱਲ੍ਹੇ ਰਹਿੰਦਾਗਾ, ਜਿਹਦੇ ਕਾਰਨ ਕਰਕੇ ਉਹ ਪਿਸਟਨ ਦੇ ਨਾਲ ਟੱਚ ਕਰਦਾਗਾ। ਕਈ ਭਰਾ ਕਹਿੰਦੇ ਆ ਇਹਦੀਆਂ ਸੀਟਾਂ ਡਾਊਨ ਜ਼ਿਆਦਾ ਹੁੰਦੀਆਂ ਤਾਂ ਡਾਊਨ ਕਰਨੀਆਂ ਪੈਂਦੀਆਂ ਤਾਂ ਟੱਚ ਕਰੂ ਕਰਨੋਂ ਹਟੂਗਾ, ਠੀਕ ਹੈ। ਕਈ ਭਰਾਵਾਂ ਦੀ ਸੋਚ ਹੁੰਦੀ ਆ ਵੀ ਇਹ ਜ਼ਿਆਦਾ ਸੀਟਾਂ ਆਪਾਂ ਨੂੰ ਇਹਦੀਆਂ ਡਾਊਨ ਕਰਨੀਆਂ ਪੈਣਗੀਆਂ ਫੇਰ ਟੱਚ ਕਰੂਗਾ। ਜਦੋਂ ਤੁਸੀਂ ਸੀਟਾਂ ਡਾਊਨ ਕਰ ਦੇਣਾ ਫੇਰ ਟਰੈਕਟਰ ਸਮੋਕ ਕਰਦਾ, ਧੂੰਆਂ ਮਾਰੂਗਾ। ਇਹੀ ਕਾਰਨ ਕਰਕੇ ਫਿਰ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਇਹਦਾ ਨੁਕਸ ਕੱਢਿਆ ਕਰੋ। ਹਾਂ, ਜੇ ਮੰਨ ਲਓ ਤੁਹਾਡੇ ਨਾਲ ਕਿਤੇ ਆਉਂਦਾ ਫਰਕ ਤਾਂ ਤੁਸੀਂ ਕਾਟਰ ਦੇ ਵਿੱਚ ਵੀ ਫਰਕ ਕੱਢ ਸਕਦੇ ਹੋ, ਉਹਨੂੰ ਗਾਂਹ ਪਿਛਾਂਹ ਕਰ ਕਰ ਸਕਦੇ ਹੋ, ਕਾਟਰ ਨੂੰ ਅੱਧੀ ਰਗੜ ਕੇ ਦੂਜੀ ਸਾਈਡ ਮਾਲ ਭਰ ਕੇ ਸਾਰਾ ਉਹ ਸੈਟਿੰਗ ਹੋ ਜਾਂਦੀ ਹੁੰਦੀ ਹੈ। ਕਹਿਣ ਦਾ ਮਤਲਬ ਵਾਲ ਨੂੰ ਆਪਾਂ ਪਹਿਲਾਂ ਬੰਦ ਕਰ ਸਕਦੇ ਹਾਂ, ਠੀਕ ਆ, ਉਹ ਆਪਣੇ ਕੋਲ ਹੱਲ ਹੁੰਦਾ ਗਾ, ਠੀਕ ਆ ਜੀ। ਬਾਕੀ ਹੋਰ ਗੱਲ ਦੱਸਦਾ ਤੁਹਾਨੂੰ ਮੈਂ ਆਪਣੇ ਇਸੇ ਕੇਮ ਸ਼ਾਫਟ ਬਾਰੇ ਵੀ, ਇਹਦੇ ਤੇ ਇੱਕ ਵੀਡੀਓ ਆਪਣੀ ਆ ਰਹੀ ਹੈ ਜਲਦ ਵਾਲਵ ਟਾਈਮਿੰਗ ਤੇ। ਵਾਲਵ ਟਾਈਮਿੰਗ ਵੀ ਤੁਹਾਨੂੰ ਦੱਸਾਂਗੇ ਕੀ ਇਹਦਾ ਫਰਕ ਹੁੰਦਾ। ਵਾਲਵ ਟਾਈਮਿੰਗ ਤੇ ਮੋਟਾ ਮੋਟਾ ਦੱਸਦੇ ਹਾਂ ਵੀ ਜਦੋਂ ਪਿਸਟਨ ਟਾਪ ਤੋਂ ਹੁੰਦਾ ਉਦੋਂ ਇੱਕ ਟਾਈਮ ਹੁੰਦਾਗਾ ਜਦੋਂ ਵਾਲ ਦੋਨੇ ਖੁੱਲਦੇ ਆ, ਇਨਟੇਕ ਵਾਲਾ ਵੀ ਖੁੱਲਾ ਰਹਿੰਦਾ ਤੇ ਐਗਜ਼ਸਟ ਵਾਲਾ ਵੀ ਖੁੱਲਾ ਰਹਿੰਦਾ। ਉਹਨੂੰ ਆਪਾਂ ਟਾਈਮਿੰਗ ਦੀ ਰੇਸ਼ੋ ਕਹਿ ਦਿੰਦੇ ਆ। ਉਹ ਤੁਹਾਡੇ ਨੂੰ ਡਾਇਗਰਾਮ ਤੇ ਸਮਝਾਉਂਗਾ, ਇੱਕ ਡਾਇਗਰਾਮ ਆਉਂਦੀ ਹੈ ਇਹਦੀ, ਕਿੱਦਾਂ ਆਪਾਂ ਟਾਈਮਿੰਗ ਦੀ ਡਾਇਗਰਾਮ ਬਣਦੀ ਹੈ ਇਹਦੀ, ਠੀਕ ਹੈ ਜੀ। ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਮੱਥਾ ਮਾਰ ਕੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਹੱਲ ਲੱਭਣਾ ਪੈਂਦਾ ਗਾ, ਠੀਕ ਆ ਜੀ। ਕਿਉਂਕਿ ਇਹ ਚੀਜ਼ਾਂ ਸਾਡੇ ਨਾਲ ਵਾਪਰੀਆਂ ਤਾਂ ਹੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਸਨੂੰ ਸੁਧਾਰਨ ਦੀ ਕੋਸ਼ਿਸ਼ ਕਰ। ਦੇਖੋ ਤੁਸੀਂ, ਕਿਉਂਕਿ ਵੀਡੀਓ ਤਾਂ ਚਲੋ ਹੁਣ ਗੱਲਾਂ ਬਾਤਾਂ ਨਾਲ ਲੰਬੀ ਤਾਂ ਹੋਊ ਹੋਊਗੀ, ਪਰ ਲੇਕਿਨ ਇਹਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਕੇ ਜਾਊਂਗਾ।
ਹੁਣ ਤੁਸੀਂ ਦੇਖਿਆ ਹੋਣਾ ਕੰਪਨੀ ਦੇ ਟਰੈਕਟਰ ਦੀ ਆਵਾਜ਼ ਤੇ ਉਹਦੀ ਚੱਲਣ ਦੀ ਸ਼ਮਤਾ ਕਿੰਨੀ ਵਧੀਆ ਤੇ ਸਾਫ਼ ਹੁੰਦੀ ਆ। ਤੇ ਜਦੋਂ ਤੁਸੀਂ ਟਰੈਕਟਰ ਫਿੱਟ ਕਰ ਦਿੰਦੇ ਹੋ, ਉਦੋਂ ਬਾਅਦ ਜਾਂ ਤਾਂ ਆਵਾਜ਼ਾਂ ਆਈ ਜਾਂਦੀਆਂ ਵਿੱਚੋਂ ਟਕ ਟਕ ਦੀਆਂ, ਜਾਂ ਕੋਈ ਗਰਾਰੀਆਂ ਦੀਆਂ ਆਵਾਜ਼ਾਂ ਆਈਆਂ, ਜਾਂ ਸਲੈਂਸਰ ਦੇ ਵਿੱਚੋਂ ਪ੍ਰੋਪਰ ਆਵਾਜ਼ ਨਹੀਂ ਟਰੈਕਟਰ ਦੀ ਬਣਦੀ। ਉਹ ਕਿਉਂ ਨਹੀਂ ਬਣਦੀ? ਉਹ ਇਸੇ ਕਾਰਨ ਹੁੰਦਾ, ਤੁਸੀਂ ਕੰਪਨੀ ਵਾਂਗੂ ਉਹਨੂੰ ਫਿੱਟ ਹੀ ਨਹੀਂ ਕਰਦੇ। ਕੰਪਨੀ ਵਾਂਗੂ ਕੰਪਨੀ ਦੀ ਮਿਣਤੀ ਗਿਣਤੀ ਦੇ ਮੁਤਾਬਕ ਤੁਸੀਂ ਉਹਨੂੰ ਫਿੱਟ ਹੀ ਨਹੀਂ ਕਰ ਰਹੇ, ਫਿਰ ਟਰੈਕਟਰ ਕਿਵੇਂ ਕੰਪਨੀ ਵਾਂਗੂ ਚੱਲੂਗਾ? ਕਹਿਣ ਦਾ ਮਤਲਬ ਤੁਸੀਂ ਸਮਾਨ ਤਾਂ ਪਾ ਦੋਗੇ, ਫਿੱਟ ਵੀ ਕਰ ਦੋਗੇ ਖੋਲ ਕੇ, ਚੱਲੂ ਵੀ ਸਹੀ, ਐ ਨਹੀਂ ਕੋਈ ਚੱਲਦਾ ਨਹੀਂ, ਪਰ ਲੇਕਿਨ ਉਹ ਕੰਪਨੀ ਨਾਲ ਦੀ ਤੁਸੀਂ ਨਾ ਤਾਂ ਆਵਾਜ਼ ਬਣਾ ਸਕਦੇ ਹੋ, ਨਾ ਉਸ ਨਾਲ ਦੀ ਸੈਟਿੰਗ ਕਰ ਸਕਦੇ ਹੋ, ਜੇ ਤੁਹਾਨੂੰ ਉਹ ਸੈਟਿੰਗ ਬਾਰੇ ਪਤਾ ਨਹੀਂਗਾ। ਠੀਕ ਹੈ ਜੀ। ਇਹਨਾਂ ਸੈਟਿੰਗਾਂ ਨੂੰ ਆਪਾਂ ਨੂੰ ਕੰਪਨੀਆਂ ਦੇ ਵਿੱਚ ਉਹਨਾਂ ਕੋਲੇ ਡਾਟਾ ਹੁੰਦਾ, ਉੱਥੋਂ ਲੱਭਣਾ ਪੈਂਦਾਗਾ। ਜਾਂ ਆਪਾਂ ਜਦੋਂ ਨਵੇਂ ਟਰੈਕਟਰ ਖੋਲ੍ਹਦੇ ਹਾਂ, ਸਪੋਜ਼ ਕਰੋ ਮੇਰੇ ਕੋਲੇ ਅੱਜ ਚੌਵੀ ਮਾਡਲ ਟਰੈਕਟਰ ਖੁੱਲ੍ਹ ਗਿਆ Swaraj ਕਿਸੇ ਕਾਰਨ ਕਰਕੇ, ਉਹਦੀ ਮਿਣਤੀ ਗਿਣਤੀ ਕਰਕੇ ਪਹਿਲਾਂ ਰੱਖੋ, ਨੋਟ ਕਰਕੇ ਰੱਖੋ ਵੀ ਇੰਨੀ ਇਹਦੀ ਵਾਲਾਂ ਦਾ ਕਲੀਅਰੈਂਸ ਰੱਖਿਆ ਵਾ ਕੰਪਨੀ ਦਾ, ਇੰਨਾ ਇਹਦਾ ਪਿਸਟਨ ਦਾ ਗੈਪ ਰੱਖਦੀ ਹੈ। ਇਹ ਚੀਜ਼ਾਂ ਅਸੀਂ ਮਿਣ ਕੇ ਰੱਖਦੇ ਹਾਂ, ਤਾਂ ਹੀ ਕਰਕੇ ਮਾਲਕ ਦੀ ਕਿਰਪਾ ਨਾਲ ਆਪਣੇ ਜਿਹੜੇ ਟਰੈਕਟਰ ਆ ਵਧੀਆ ਚੱਲਦੇ ਆ। ਹੁਣ Swaraj ਟਰੈਕਟਰ ਦਾ ਮਾਲਕ ਦੀ ਕਿਰਪਾ ਨਾਲ ਇੰਨਾ ਤਜਰਬਾ, ਕਿਉਂਕਿ ਟਰੈਕਟਰ ਮੈਂ ਚੌਵੀ ਚੌਵੀ ਮਾਡਲ ਵੀ ਖੋਲ ਚੁੱਕਿਆ, ਪਰ ਉਹਨਾਂ ਦਾ ਮੈਨੂੰ ਸਾਰਾ ਪਤਾ ਵੀ ਕਿੰਨੀ ਇਹਦੀ ਮਿਣਤੀ ਹੈ, ਕਿੰਨਾ ਇਹਦਾ ਵਾਲਾਂ ਦਾ ਕਲੀਅਰੈਂਸ ਆ। ਫਿਰ ਉੱਥੇ ਆਪਾਂ ਮਾਰ ਹੀ ਨਹੀਂ ਖਾਂਦੇ ਸੱਜਣੋ। ਹੁਣ ਅੱਜ ਜਿਹੜਾ ਚੌਵੀ ਮਾਡਲ ਟਰੈਕਟਰ ਆ, ਜਿਹਨੇ ਨਹੀਂ ਨਵਾਂ ਟਰੈਕਟਰ ਖੋਲ੍ਹਣਾ ਉਹਨਾਂ ਕੋਲੇ ਤਾਂ ਹਜੇ ਅੱਜ ਤੋਂ ਦਸ ਸਾਲਾਂ ਨੂੰ ਖੁੱਲੂਗਾ, ਪਰ ਲੇਕਿਨ ਅਸੀਂ ਉਹ ਚੀਜ਼ ਨੂੰ ਖੋਲ ਚੁੱਕੇ ਹਾਂ। ਇਸ ਕਾਰਨ ਕਰਕੇ ਹੀ ਬੰਦੇ ਦਾ ਤਜਰਬਾ ਵੱਧਦਾ ਨਵੀਂ ਚੀਜ਼ ਖੋਲ੍ਹਣ ਨਾਲ ਤੇ ਨਵਾਂ ਜੁਗਾੜ ਕਰਨ ਨਾਲ। ਕਹਿਣ ਦਾ ਮਤਲਬ ਸੱਜਣੋ, ਕੋਈ ਵੀ ਨਵਾਂ ਕੰਮ ਤੁਹਾਡੇ ਕੋਲੇ ਆਵੇ, ਉਹਨੂੰ ਘਬਰਾਉਣ ਦੀ ਲੋੜ ਨਹੀਂ, ਉਹਨੂੰ ਮਿਹਨਤੀ ਨਾਲ ਦਿਮਾਗ ਨਾਲ ਸਾਰਾ ਆਪਣਾ ਹੈਂਡਲ ਕਰ ਸਕਦੇ ਹੋ ਬਿਨਾਂ ਘਬਰਾਏ ਤੋਂ। ਹੁਣ ਇਸੇ ਕਾਰਨ ਕਰਕੇ ਇਹ Ford tractor ਖੋਲ੍ਹਿਆ ਸੱਜਣੋ, ਇਹਦੇ ਵਿੱਚ ਫਿਟਿੰਗ ਵਧੀਆ ਕੀਤੀ ਆ, ਸਮਾਨ ਜੈਨੂਨ ਪਾਇਆਗਾ, ਐਨ ਓਕੇ ਫਿੱਟ ਕੀਤਾ। ਮੈਂ ਨਹੀਂ ਆਂਦਾ ਵੀ ਅਗਲੇ ਨੇ ਕੰਮ ਕਰਨ ਦੇ ਵਿੱਚ ਕੋਈ ਗਲਤੀ ਛੱਡੀ ਆ ਜਾਂ, ਪਰ ਲੇਕਿਨ ਜਿਹੜੀ ਇਹਦੇ ਵਿੱਚ ਪ੍ਰੋਬਲਮ ਆਈ ਆ ਉਹ ਨਜ਼ਰਅੰਦਾਜ਼ ਦੀ ਪ੍ਰੋਬਲਮ ਆਈ ਆ ਵੀ ਆਪਾਂ ਉਹਨੂੰ ਚੀਜ਼ ਨੂੰ ਕਿਉਂ ਆਪਣੀ ਉਹਦੇ 'ਚ ਥੋੜੀ ਮੋਟੀ ਗਲਤੀ ਰਹੀ ਆ, ਕਿਉਂਕਿ ਉਦੋਂ ਦੇਖਿਆ ਨਹੀਂ ਗਿਆ ਉਸ ਚੀਜ਼ ਨੂੰ। ਕਿਉਂਕਿ ਅੱਜ ਕੱਲ੍ਹ ਪਤਾ ਕੀ ਹੁੰਦਾ, ਸਾਰੇ ਮਕੈਨਿਕ ਜਿਹੜੇ ਵੀਰ ਹੁੰਦੇ ਆ ਆਪਣੇ, ਉਹ ਖਰਾਦ ਵਾਲੇ ਤੇ ਡਿਪੈਂਡ ਕਰਦੇ ਆ ਵੀ ਉਹਨੇ ਟਾਪ ਮਿਹਨਤੀ ਜਾਂ ਵਾਲਾਂ ਦਾ ਸਾਈਜ਼ ਮਿਹਨਤ ਜਾਂ ਵਾਲਾਂ ਦਾ ਜਿਹੜੀ ਡੂੰਘਾਈ ਮਿਹਨਤੀ ਸਾਰੀ ਉੱਥੇ ਫਿਟਿੰਗ ਕਰ ਦਿੰਦੇ ਆ, ਕਿਉਂਕਿ ਅਗਲਾ ਧੋ ਕੇ ਫਿੱਟ ਕਰਨ ਦੀ ਕੋਸ਼ਿਸ਼ ਕਰ। ਪਰ ਲੇਕਿਨ ਸੱਜਣੋ, ਤੁਹਾਡਾ ਜਿਹੜਾ ਖਰਾਦ ਦੇ ਵੀਰ ਤੋਂ ਕੰਮ ਆਉਂਦਾ ਜਾਂ ਹੋ ਕੇ ਆਉਂਦਾ, ਕਿਸੇ ਤੋਂ ਵੀ ਆਉਂਦਾਗਾ, ਤੁਸੀਂ ਉਹਨੂੰ ਆਪ ਚੈਕਿੰਗ ਕਰਿਆ ਕਰੋ ਤਾਂ ਜੋ ਤੁਹਾਡਾ ਅੱਗੇ ਆ ਕੇ ਤੁਹਾਨੂੰ ਦੁਬਾਰਾ ਉਸ ਨੂੰ ਖੋਲ੍ਹਣ ਦੀ ਨੌਬਤ ਨਾ ਆਵੇ। ਮੰਨ ਲਓ ਹੁਣ ਇੰਜਨ ਦੇ ਉੱਪਰ ਤੁਹਾਡਾ ਸੱਠ ਲੱਗਦਾ, ਸੱਤਰ ਲੱਗ ਜਾਊ ਵੱਧ ਤੋਂ ਵੱਧ, ਇੱਕ ਵਾਰੀ ਗਾਹਕ ਨੂੰ ਪੈਸੇ ਤਾਂ ਜ਼ਰੂਰ ਲੱਗਦੇ ਆ ਵੱਧ, ਪਰ ਲੇਕਿਨ ਦੁਬਾਰਾ ਉਹ ਪ੍ਰੋਬਲਮ ਨਹੀਂ ਆਉਂਦੀ। ਕਹਿਣ ਦਾ ਮਤਲਬ ਦਸ ਸਾਲ ਟਰੈਕਟਰ ਚੱਲ ਟਿਕ ਕੇ ਤਾਂ ਚੱਲਣਾ ਚਾਹੀਦਾ। ਤੇ ਬਾਕੀ ਸਾਰਾ ਕੰਮ ਵਧੀਆ ਕਰਨ ਤੋਂ ਬਾਅਦ ਵੀ ਕਈ ਵਾਰੀ ਨਹੀਂ ਵੀ ਚੱਲਦੇ, ਉਹ ਪ੍ਰੋਬਲਮਾਂ ਸਾਡੇ ਨਾਲ ਵੀ ਆ ਜਾਂਦੀਆਂ, ਪਰ ਉਹਨਾਂ ਨੂੰ ਆਪਾਂ ਹੱਲ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਇੰਨੀ ਕੁ ਆਪਣੀ ਵੀਡੀਓ ਸੀ ਅੱਜ ਦੀ। ਅੱਜ ਤੁਹਾਨੂੰ ਇਹਦੀ ਜਾਣਕਾਰੀ ਚੰਗੀ ਲੱਗੀ ਹੋਊਗੀ, ਠੀਕ ਹੈ। ਤੇ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ ਆਪਾਂ ਵੀਡੀਓ ਵਧੀਆ ਤੇ ਵਧੀਆ ਢੰਗ ਦੀ ਵੀਡੀਓ ਲੈ ਕੇ ਆਵਾਂਗੇ, ਹੋਰ ਇਨਫੋਰਮੇਸ਼ਨ ਤੇ ਲੈ ਕੇ ਆਵਾਂਗੇ। ਬਾਕੀ ਆਪਣੇ ਚੈਨਲ ਨੂੰ ਪਿਆਰ ਵੱਧ ਤੋਂ ਵੱਧ ਇਦਾਂ ਹੀ ਦਿੰਦੇ ਰਹੋ, ਇਦਾਂ ਹੀ ਆਪਣੇ ਵੱਧ ਤੋਂ ਵੱਧ ਫੋਲੋ ਕਰਦੇ ਰਹੋ। ਆਪਣਾ ਇੱਕ ਵੀਡੀਓ ਦਾ ਸਮਾਪਤੀ ਕਰਨ ਤੋਂ ਪਹਿਲਾਂ ਦੱਸ ਦਈਏ, ਆਪਣਾ ਇੱਕ ਫੇਸਬੁੱਕ ਦਾ ਪੇਜ ਨਵਾਂ ਕ੍ਰੀਏਟ ਕੀਤਾਗਾ, ਬਰਗਾੜੀ ਟਰੈਕਟਰ G N T, ਠੀਕ ਆ ਜੀ। ਉਹਨੂੰ ਜਰੂਰ ਫੋਲੋ ਕਰ ਲਿਓ, ਕਿਉਂਕਿ ਉਹ ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਵਧਾਉਣਾਗਾ। ਕਿਉਂਕਿ ਪਹਿਲਾਂ ਆਪਣਾ ਸਤਨਾਮ ਸਿੰਘ ਦੇ ਨਾਂ ਤੇ ਪੇਜ ਸੀਗਾ, ਪਰ ਲੇਕਿਨ ਉਹ ਕਿਸੇ ਕਾਰਨ ਕਰਕੇ ਆਪਣਾ ਬੰਦ ਹੋ ਗਿਆ ਸੀਗਾ, ਇਸ ਕਾਰਨ ਕਰਕੇ ਆਪਾਂ ਪੇਜ ਨਵਾਂ ਬਣਾਇਆ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਆਲਰੇਡੀ, ਉਹਦੇ ਵਿੱਚ ਵੀ ਤੁਹਾਨੂੰ ਦੱਸਦੇ ਰਹਿੰਦੇ ਆਪਾਂ ਪਾਰਟ ਸਾਰੇ, ਠੀਕ ਆ ਜੀ। ਤੇ ਚਲੋ ਇਹਨਾਂ ਗੱਲਾਂ ਬਾਤਾਂ ਹੋ ਗਈਆਂ ਲੰਬੀਆਂ ਆਪਣੀਆਂ, ਤੇ ਉਮੀਦ ਕਰਦਾ ਤੁਹਾਨੂੰ ਸਮਝ ਆਈ ਗਈ ਹੋਣੀ। ਬਾਕੀ ਤੁਹਾਨੂੰ ਪਤਾ ਲੱਗ ਗਿਆ ਨਾ ਕਿਹੜੀ ਵੀਡੀਓ ਤੇ ਆਪਾਂ ਫੋਕਸ ਕੀਤਾ। ਤੇ ਦੁਬਾਰਾ ਫੇਰ ਦੱਸਦਾ ਜਾਂਦਾ ਜਾਂਦਾ ਵੀ ਜਦੋਂ ਟਰੈਕਟਰ ਫੋਰ ਟਰੈਕਟਰ ਦਾ ਤੁਸੀਂ ਇੰਜਨ ਓਵਰਹਾਲ ਕਰੋ, ਉਹਦੇ ਵਿੱਚ ਟਾਈਮਿੰਗ ਵਾਲਾ ਗੇਅਰ, ਕੇਮ ਗੇਅਰ ਤੇ ਕੇਮ ਸ਼ਾਫਟ, ਇਹ ਪੁਰਾਣੀ ਹੀ ਟਰੈਕਟਰ ਦੇ ਕਢਾ ਕੇ ਯੂਜ਼ ਕਰਿਆ ਕਰੋ। ਜੇ ਨਵੀਂ ਯੂਜ਼ ਕਰਨੀ ਹੈ ਤਾਂ ਉਹਦੀ ਪੁਰਾਣੀ ਗਰਾਰੀ ਦੇ ਨਾਲ ਤੁਹਾਨੂੰ ਕਟਰ ਦਾ, ਟਾਈਮਿੰਗ ਵਾਲੇ ਮਾਰਕਿੰਗ ਦਾ ਸਾਰਾ ਮਿਲਾ ਕੇ ਫਿਰ ਤੁਸੀਂ ਫਿੱਟ ਕਰਿਆ ਕਰੋ, ਤਾਂ ਜੋ ਤੁਹਾਡੇ ਫੋਰ ਟਰੈਕਟਰ ਦੇ ਵਿੱਚ ਦਿੱਕਤ ਨਾ ਆਵੇ। ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਫੋਰ ਟਰੈਕਟਰ ਦੇ ਵਾਲ ਵੱਜਣ ਦੀ, ਕਿਉਂਕਿ ਇੱਕ ਹੋਰ ਦੱਸਦਾ ਤੁਹਾਨੂੰ, ਫੋਰ ਟਰੈਕਟਰ ਦਾ ਪਿਸਟਨ ਵੀ ਫੈਲਦਾ ਹੁੰਦਾ ਸੱਜਣੋ। ਜੇ ਮੰਨ ਲਾ ਤੁਸੀਂ ਪੰਦਰਾਂ ਟਾਪ ਰੱਖਦੇ ਹੋ, ਉਹ ਪੱਚੀ ਤੇ ਚਲਾ ਜਾਂਦਾ ਹੈਗਾ, ਠੀਕ ਹੈ ਜੀ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ, ਫਿਰ ਤੁਹਾਨੂੰ ਲੈ ਕੇ ਲੈ ਕੇ ਆਵਾਂਗੇ ਤੁਹਾਡੇ ਲਈ ਆਪਾਂ ਵਧੀਆ ਇਨਫੋਰਮੇਸ਼ਨ। ਧੰਨਵਾਦ, ਸਤਿ ਸ਼੍ਰੀ ਅਕਾਲ।